ਜਗਜੀਤ ਸਿੰਘ ਡੱਲੇਵਾਲ ਹੋਰਾਂ ਨੂੰ ਮਰਨ ਵਰਤ ਤੇ ਬੈਠੇ ਹੋਇਆਂ ਨੂੰ ਤਕਰੀਬਨ ਦੋ ਮਹੀਨੇ ਦਾ ਸਮਾਂ ਹੋਣ ਵਾਲਾ, ਕੇਂਦਰ ਸਰਕਾਰ ਦੇ ਵਿੱਚ ਕੋਈ ਹਿੱਲ-ਜੁਲ ਨਹੀਂ ਤੇ ਕਿਸਾਨ ਜਥੇਬੰਦੀਆਂ ਕਹਿੰਦੀਆਂ ਨੇ ਕਿ ਹੁਣ ਜਿਹੜਾ ਸਾਡਾ ਅਗਲਾ ਜਥਾ ਉਹ ਦਿੱਲੀ ਜਾਊਗਾ। ਯਾਨੀ ਕਿ ਜਿਵੇਂ ਪਹਿਲਾਂ ਮਰਜੀਵੜਿਆਂ ਦਾ ਜਥਾ ਸ਼ੰਭੂ ਬਾਰਡਰ ਤੋਂ ਅੱਗੇ ਵਧ ਰਿਹਾ ਸੀ, ਹੁਣ ਫਿਰ ਜਿਹੜਾ ਸੌ ਤੋਂ ਉੱਪਰ ਕਿਸਾਨ ਨੇ ਉਹ ਕਿਸਾਨ ਦਿੱਲੀ ਜਾਣ ਦੀ ਕੋਸ਼ਿਸ਼ ਕਰਨਗੇ। ਐਮ ਐਸ ਪੀ ਦੀ ਕਿਸਾਨ ਜਥੇਬੰਦੀਆਂ ਦੀ ਲੜਾਈ ਆ ਤੇ ਕੇਂਦਰ ਸਰਕਾਰ ਦੇ ਵਿੱਚ ਫਿਲਹਾਲ ਕੋਈ ਹਿੱਲ-ਜੁਲ ਹੈ ਨਹੀਂ ਤੇ ਨਾ ਕੇਂਦਰ ਸਰਕਾਰ ਦਾ ਜਿਹੜਾ ਐਟੀਟਿਊਡ ਹੈ ਉਹ ਵੀ ਇੱਦਾਂ ਦਾ ਹੈਗਾ ਕਿ ਸਾਨੂੰ ਇਸ ਮੋਰਚੇ ਦੇ ਨਾਲ, ਜਿਹੜਾ ਮੋਰਚਾ ਖਨੌਰੀ ਬਾਰਡਰ ਲੱਗਿਆ ਹੋਇਆ ਜਾਂ ਸ਼ੰਭੂ ਜਿਹੜੇ ਕਿਸਾਨ ਬੈਠੇ ਨੇ, ਸਾਨੂੰ ਇਹਨਾਂ ਕਿਸਾਨਾਂ ਦੇ ਬੈਠਣ ਦੇ ਨਾਲ ਕੋਈ ਜ਼ਿਆਦਾ ਫਰਕ ਨਹੀਂ ਪੈਂਦਾ। ਇਹ ਗੱਲ ਲਗਾਤਾਰ ਜਿਹੜਾ ਸੰਕੇਤ ਹੈ, ਇਹ ਸੰਕੇਤ BJP ਦੇਣ ਦੀ ਕੋਸ਼ਿਸ਼ ਕਰ ਰਹੀ ਹੈ। ਪਰ Punjab ਦੀ ਜਿਹੜੀ BJP ਦੀ ਲੀਡਰਸ਼ਿਪ ਹੈ, ਜਿਹਦੇ 'ਚ ਸੁਨੀਲ ਜਾਖੜ, ਰਵਨੀਤ ਸਿੰਘ ਬਿੱਟੂ, ਇਹ ਕਹਿ ਰਹੇ ਨੇ ਕਿ BJP ਕਿਸਾਨਾਂ ਤੋਂ ਭੱਜੀ ਕਦੋਂ ਹੈ, BJP ਨੇ ਪਿੱਠ ਕਿਸਾਨਾਂ ਵੱਲ ਕਦੋਂ ਕੀਤੀ ਹੈ, ਤੁਸੀਂ ਇੱਕ ਵਾਰ ਦੱਸੋ ਕਿ ਕਰਨਾ ਕੀ ਹੈ, ਅਸੀਂ ਤਾਂ ਨੰਗੇ ਪੈਰ ਤੁਹਾਡੇ ਕੋਲ ਚੱਲ ਕੇ ਆਵਾਂਗੇ। ਕਿਸਾਨ ਮੈਨੂੰ ਹੀ ਦੱਸ ਦੇਣ, ਰਵਨੀਤ ਬਿੱਟੂ ਕਹਿੰਦੇ ਨੇ ਕਿ ਮੈਂ ਕਿੱਥੇ ਆਵਾਂ, ਮੈਂ ਉੱਥੇ ਆ ਜਾਊਂਗਾ। ਕਹਿੰਦੇ BJP ਸਰਕਾਰ ਸਾਰੀਆਂ ਮੰਗਾਂ ਮੰਨੂਗੀ, ਇਕੱਲੀ ਇਕੱਲੀ ਜਿਹੜੀ ਮੰਗ ਹੈ ਇਹ ਮੰਗ ਕਿਸਾਨਾਂ ਦੀ ਪੂਰੀ ਹੋਊਗੀ, BJP ਦੀ Punjab ਦੀ ਲੀਡਰਸ਼ਿਪ ਇਹ ਗੱਲ ਕਹਿ ਰਹੀ ਹੈ। ਦੂਜੇ ਪਾਸੇ BJP ਦੀ ਲੀਡਰਸ਼ਿਪ ਦਾ ਇੱਕ ਹਿੱਸਾ ਨੇ ਕੰਗਣਾ ਰਣੌਤ, ਉਹ ਲਗਾਤਾਰ ਕਿਸਾਨਾਂ ਨੂੰ ਅਲੱਗ-ਅਲੱਗ ਨਾਮਾਂ ਦੇ ਨਾਲ ਪੁਕਾਰਦੇ ਨੇ ਤੇ ਉਹਨਾਂ ਦੀ ਇੱਕ ਫਿਲਮ ਹੈ, ਬੀਤੇ ਕੱਲ੍ਹ ਵੀ ਆਪਾਂ ਨੇ ਇਹਦੀ ਚਰਚਾ ਕੀਤੀ ਸੀ ਕਿ ਰਿਲੀਜ਼ ਹੋਣੀ ਅੱਜ, ਅੱਜ ਰਿਲੀਜ਼ ਹੋਣੀ ਸੀ, ਪਰ ਸਿੱਖ ਜਥੇਬੰਦੀਆਂ ਤੇ ਕਿਸਾਨ ਜਥੇਬੰਦੀਆਂ ਉਹਦਾ ਵਿਰੋਧ ਕਰ ਰਹੀਆਂ ਨੇ ਕਿ ਅਸੀਂ Punjab ਦੇ ਵਿੱਚ ਕੰਗਣਾ ਦੀ ਜਿਹੜੀ ਫਿਲਮ ਹੈ ਇਹ ਫਿਲਮ ਲੱਗਣ ਨਹੀਂ ਦੇਵਾਂਗੇ। ਸਾਨੂੰ ਪਤਾ ਕੰਗਣਾ ਸਾਡੇ ਬਾਰੇ ਤੇ ਪੰਜਾਬੀਆਂ ਬਾਰੇ, Punjab ਬਾਰੇ ਹੁਣ ਤੱਕ ਕੀ ਕੀ ਬੋਲਦੀ ਰਹੀ ਹੈ। ਤੇ ਇਸ ਨਾਲ ਜੁੜੀਆਂ ਹੋਈਆਂ ਕੁਛ Punjab ਨਾਲ ਜੁੜੀਆਂ ਹੋਈਆਂ ਜਿਹੜੀਆਂ ਖਬਰਾਂ ਨੇ ਉਹ ਖਬਰਾਂ ਵੀ ਨਾਲੋਂ ਨਾਲ ਲਵਾਂਗੇ। ਪਰ ਬੜਾ ਮਹੱਤਵਪੂਰਨ ਇਸ਼ੂ ਹੈ ਕਿਸਾਨਾਂ ਦਾ ਕਿ ਦੇਖੋ ਕਿ ਕਿਸਾਨ ਠੰਡ ਦੇ ਵਿੱਚ ਬੈਠੇ ਨੇ, ਤੇਰ੍ਹਾਂ ਫਰਵਰੀ ਤੋਂ ਬੈਠੇ ਨੇ, ਤੇਰ੍ਹਾਂ ਫਰਵਰੀ ਨੂੰ ਕਿਸਾਨਾਂ ਨੂੰ ਬੈਠਿਆਂ ਹੋਇਆ ਸਾਲ ਹੋ ਜਾਣਾ, ਕਿੰਨੇ ਕਿਸਾਨਾਂ ਦੀ ਜਾਨ ਚਲੀ ਗਈ, ਲਗਾਤਾਰ ਕਿਸਾਨ ਸੰਘਰਸ਼ ਕਰ ਰਹੇ ਨੇ। ਤੇ ਪਰਮਿੰਦਰ ਜੀ, ਸਵਾਗਤ ਹੈ ਸਭ ਤੋਂ ਪਹਿਲਾਂ ਤੁਹਾਡਾ ਚੈਨਲ 'ਤੇ ਜੀ। ਤੇ ਨਾਲੋਂ ਨਾਲ Punjab ਦੀ ਇਹ ਗੱਲ ਵੀ ਦੱਸ ਦਿਓ ਕਿ Punjab ਦੀ ਲੀਡਰਸ਼ਿਪ ਤਾਂ ਕਹਿੰਦੀ ਆ ਕਿ ਅਸੀਂ ਸਾਰੀਆਂ ਮੰਗਾਂ ਮੰਨਣ ਦੇ ਲਈ ਤਿਆਰ ਹਾਂ, BJP ਸਾਰੀਆਂ ਗੱਲਾਂ ਦੇ ਨਾਲ ਸਹਿਮਤੀ ਪ੍ਰਗਟਾਓ ਪ੍ਰਗਟਾਉਂਦੀ ਹੈ, ਕੋਈ ਇਹੋ ਜਿਹੀ ਗੱਲ ਨਹੀਂ ਹੈ। ਤੇ ਦੂਜੇ ਪਾਸੇ BJP ਕੋਈ ਸੱਦਾ ਵੀ ਨਹੀਂ ਭੇਜਦੀ ਗਿਆ, ਜੋ ਗੱਲੇ ਕਰ ਲਓ, ਦੱਸੇ ਦਿਓ ਕਿ ਮਾਮਲਾ ਥੋੜ੍ਹਾ ਜਿਹਾ ਆਪਾਂ ਅੱਗੇ ਵਧਾ ਲਈਏ ਜੀ।
ਇਹ ਤਾਂ ਦੇਖੋ BJP ਦਾ ਪਹਿਲਾਂ ਵੀ ਚਿਹਰਾ ਸਾਹਮਣੇ ਆ ਗਿਆ ਸੀਗਾ ਜਦੋਂ ਵੱਡਾ ਸੰਘਰਸ਼ ਚੱਲਿਆ ਸੀਗਾ, ਸਾਲ ਭਰ ਚੱਲਿਆ, ਜਿੱਥੇ ਸੱਤ ਸੌ ਕਿਸਾਨਾਂ ਦੇ ਸੱਥਰ ਵਿਛੇ ਜਿਹੜੇ 'ਚ ਉਹ ਉਹ ਉਦੋਂ ਕਿਹੜਾ BJP ਦੇ ਕਿਸੇ ਲੀਡਰ ਨੇ ਹਾਂ ਦਾ ਨਾਅਰਾ ਮਾਰਿਆ ਸੀ, ਅੱਗੇ ਆਇਆ ਸੀ ਕੋਈ ਵੀ ਹਾਂ ਅਸੀਂ
ਜੀ
ਅਸੀਂ ਜਾ ਰਹੇ ਹਾਂ ਵਫਦ ਲੈ ਕੇ, Punjab ਦਾ ਲੀਡਰ ਕੋਈ ਕਹਿ ਲਓ ਜਾਂ ਹਰਿਆਣੇ ਦਾ ਜਾਂ ਹੋਰ ਦੇਸ਼ ਦੇਸ਼ ਭਰ 'ਚੋਂ ਕਿਸਾਨ ਇਕੱਠੇ ਹੋਏ ਸੀਗੇ।
ਜੀ।
ਅਤੇ BJP ਤਾਂ ਕਹਿੰਦੀ ਸਾਡਾ ਚਾਰੇ ਪਾਸੇ ਜਾਲ ਵਿਛਿਆ ਹੈ BJP ਵਰਕਰਾਂ ਦਾ, ਆਗੂਆਂ ਦਾ, ਅਤੇ ਸਾਡੇ ਨਾਲ ਲੋਕ ਜੁੜੇ ਹੋਏ ਨੇ।
ਜੀ।
ਜੇ ਪੂਰੇ ਦੇਸ਼ ਦੇ ਵਿੱਚ ਸੰਘਰਸ਼ ਚੱਲਿਆ ਸੀ, ਉਦੋਂ ਪੂਰੇ ਦੇਸ਼ ਦੇ ਵਿੱਚੋਂ ਵਫਦ ਉੱਠ ਕੇ ਜਾਣੇ ਚਾਹੀਦੇ ਸੀ, ਦੋ ਦੋ ਚਾਰ ਚਾਰ ਸੰਸਦ ਮੈਂਬਰ ਹੁੰਦੇ, ਵਿਧਾਇਕ ਹੁੰਦੇ ਉਹਨਾਂ ਦੇ ਜਿੱਤੇ ਹੋਏ, ਉਹ ਆਪਣੇ ਆਪਣੇ ਸਟੇਟ ਦੀ ਉਹ ਅਗਵਾਈ ਕਰਦੇ ਅਤੇ ਜਾ ਕੇ Modi ਨੂੰ ਮਿਲਦੇ।
ਜੀ। ਹੂੰ। ਜੀ।
ਇਹ ਤਾਂ ਉਦੋਂ ਨਹੀਂ ਹੋਇਆ, ਹੁਣ ਤਾਂ ਕਹਿ ਕਹਿ ਲਓ ਹੁਣ ਤਾਂ ਕੀ ਹੋਣਾ, ਹੁਣ ਤਾਂ ਐਡਾ ਵੱਡਾ ਹਾਲੇ ਉਸ ਲੈਵਲ 'ਤੇ ਪਹੁੰਚਿਆ ਨਹੀਂ ਸੰਘਰਸ਼ ਜਿਸ ਲੈਵਲ 'ਤੇ ਉੱਥੇ ਪਹੁੰਚ ਗਿਆ ਸੀਗਾ।
ਜੀ।
ਪਹਿਲਾਂ ਦਿੱਲੀ ਵੀ ਪਹੁੰਚ ਗਏ ਸੀਗੇ, ਚਾਰੇ ਪਾਸੇ ਕਿਸਾਨ ਆ ਗਏ ਸੀਗੇ। ਹੁਣ ਇਸ ਵਕਤ ਤਾਂ ਸਿਰਫ ਅਤੇ ਸਿਰਫ ਆਪਾਂ ਕਹਿ ਸਕਦੇ ਹਾਂ ਕਿ ਡੱਲੇਵਾਲ ਦੇ ਮਰਨ ਵਰਤ ਨੂੰ ਲੈ ਕੇ ਗੱਲ ਚੱਲ ਰਹੀ ਹੈ ਫਿਲਹਾਲ ਤਾਂ।
ਜੀ।
ਜੇ ਕੋਈ ਮਾੜੀ ਮੋਟੀ ਔਖਿਆਈ ਆ ਰਹੀ ਹੈ, ਮਹਿਸੂਸ ਹੋ ਰਹੀ ਹੈ ਜੇ ਆਗੂਆਂ ਨੂੰ, ਤਾਂ ਉਹ ਇਸ ਕਰਕੇ ਹੀ ਹੋ ਰਹੀ ਹੈ ਕਿ ਲੋਕਾਂ ਦੇ ਵਿੱਚ ਇੱਕ ਹਮਦਰਦੀ ਵਾਲਾ ਭਾਵ ਚਲਾ ਗਿਆ ਲੋਕ ਮਨਾਂ 'ਚ ਡੱਲੇਵਾਲ ਪ੍ਰਤੀ।
ਜੀ।
ਅਤੇ ਜਿਹੜੇ ਇੱਕ ਹੋਰ ਇੱਕ ਸੌ ਗਿਆਰਾਂ ਕਿਸਾਨ ਹੋਰ ਬੈਠ ਗਏ ਆ ਜਿਹੜੇ, ਉਹਨਾਂ ਦੇ ਵਿੱਚੋਂ ਇੱਕ ਚਲੋ ਨਾਲ ਇੱਕ ਦੱਸ ਦਿੰਦਾ ਕਿ ਇੱਕ ਨੂੰ ਕੱਲ੍ਹ ਮਿਰਗੀ ਦਾ ਦੌਰਾ ਵੀ ਪਿਆ ਸ਼ਾਇਦ।
ਜੀ।
ਅਤੇ ਉਹ ਕਿਸਾਨਾਂ ਪ੍ਰਤੀ ਥੋੜ੍ਹੀ ਬਹੁਤੀ ਹਮਦਰਦੀ ਜਾਗੀ ਹੈ ਲੋਕਾਂ ਦੇ ਵਿੱਚ, ਲੋਕ ਉੱਧਰ ਨੂੰ ਥੋੜ੍ਹਾ ਝੁਕਾਅ ਰੱਖਣ ਲੱਗੇ ਆ, ਮਤਲਬ ਸਰਕਾਰ ਨੂੰ ਮਾੜਾ ਚੰਗਾ ਬੋਲਣ ਲੱਗੇ ਹੁਣ, ਦੱਸਣ ਲੱਗੇ ਵੀ ਸਰਕਾਰ ਇੱਕ ਆਗੂ ਮਰਨ ਵਰਤ 'ਤੇ ਬੈਠਾ ਹੈ ਅਤੇ ਉਹਦੀ ਸਾਰ ਨਹੀਂ ਲੈ ਰਹੇ, ਇੱਕ ਸੌ ਗਿਆਰਾਂ ਹੋਰ ਬੈਠ ਗਏ ਹੈ।
ਜੀ।
ਅਤੇ ਉੱਪਰੋਂ ਸੁਪਰੀਮ ਕੋਰਟ ਵੀ ਜਿਹੜੀ ਹੈਗੀ ਹੈ ਉਹ ਸਰਕਾਰਾਂ ਨੂੰ ਹੌਲੀ ਹੌਲੀ ਪਿੰਚ ਜਿਹਾ ਕਰਦੀ ਹੈ ਕਿ ਚਲੋ ਮੈਂ ਵੀ ਆਪਣਾ ਰੋਲ ਦਿਖਾ ਦੇਵਾਂ।
ਜੀ।
ਕੋਰਟਾਂ ਵੀ ਇੱਦਾਂ ਦੀਆਂ ਕਰ ਰਹੀਆਂ ਨੇ, ਉਹ ਕਦੇ ਏਮਸ ਦੇ ਮੰਗਾਉਂਦੇ ਆ ਰਿਪੋਰਟਾਂ, ਕਦੇ ਕਿਸੇ ਨੂੰ ਭੇਜਦੇ ਆ। Punjab ਸਰਕਾਰ ਆ ਉਹ ਉਹਦੇ 'ਤੇ ਦੋਸ਼ ਲੱਗ ਰਿਹਾ ਕਿ ਉਹ ਗਲਤ ਰਿਪੋਰਟਾਂ ਪੇਸ਼ ਕਰੀ ਜਾਂਦੇ ਆ।
ਜੀ।
ਗੱਲ ਤਾਂ ਇਹ ਹੈ ਵੀ ਕਿ ਹੁਣ ਜਿਹੜਾ Punjab ਦੇ ਵਿੱਚ ਬੋਲ ਰਹੇ ਨੇ ਆਗੂ ਭਾਜਪਾ ਦੇ, ਉਹ ਸਿਰਫ ਅਤੇ ਸਿਰਫ ਜਿਹੜੇ ਆਪਾਂ ਕਹਿ ਲਓ ਕਿ ਨਵੇਂ ਬਣੇ ਆਗੂ ਨੇ ਨਾ, ਜਿਨ੍ਹਾਂ ਨੂੰ ਅੱਗੇ ਪਦਵੀਆਂ ਮਿਲ ਵੀ ਚੁੱਕੀਆਂ ਨੇ ਜਾਂ ਮਿਲ ਰਹੀਆਂ ਨੇ ਜਾਂ ਮਿਲਣ ਦੀ ਹੋਰ ਆਸ ਹੈਗੀ ਹੈ, ਉਹਨਾਂ ਉਹਨਾਂ ਦਾ ਬਿਆਨ ਆ ਰਿਹਾ। ਜਿਵੇਂ ਰਵਨੀਤ ਬਿੱਟੂ ਦਾ ਜ਼ਿਕਰ ਕੀਤਾ, ਜਾਖੜ ਦਾ ਕੀਤਾ। ਜਾਖੜ ਦਾ ਅਤੇ ਬਿੱਟੂ ਦਾ ਆਪਸੀ ਉਹ ਵਿਚਾਰ ਮਿਲਦਾ ਵੀ ਨਹੀਂ ਹੈਗਾ। ਉਹ ਕਹਿੰਦਾ ਐਮ ਐਸ ਪੀ 'ਤੇ ਤੁਸੀਂ ਜੇ ਗੱਲ ਕਰਦੇ ਹੋ ਤਾਂ ਐਮ ਐਸ ਪੀ ਜਿਹੜੀ ਹੈਗੀ ਆ ਉਹ ਠੀਕ ਨਹੀਂ ਹੈਗੀ Punjab ਦੇ ਕਿਸਾਨਾਂ ਵਾਸਤੇ, ਜਾਖੜ ਕਹਿੰਦੇ ਆ। ਦੂਜੇ ਪਾਸੇ ਬਿੱਟੂ ਕਹਿੰਦਾ ਕਿ ਸਾਰੀਆਂ ਮੰਗਾਂ ਮਨਵਾ ਕੇ ਦੇ ਸਕਦਾ, ਮੇਰੇ ਕੋਲ ਆ ਜਾਓ, ਨੰਗੇ ਪੈਰੀਂ ਚੱਲੂੰਗਾ, ਮੈਨੂੰ ਵੱਲੋਂ ਬੁਲਾਓ। ਉਹ ਹੁਣ ਬਿੱਟੂ ਤਾਂ ਇਹ ਕਹਿੰਦਾ ਕਿ ਮੇਰੇ ਕੋਲ ਆਓ, ਮੈਨੂੰ ਆਗੂ ਮੰਨੋ, ਮੈਂ ਪ੍ਰਧਾਨ ਬਣਾ ਤੁਹਾਡਾ ਅਤੇ ਮੇਰੇ ਪਿੱਛੇ ਜਥਾ ਲੈ ਕੇ ਆਓ, ਆਪਾਂ ਗੱਲ ਕਰੀਏ। ਸੈਂਟਰ ਨੇ ਕਰਨਾ ਸਾਰਾ ਕੁਛ, ਸੈਂਟਰ ਨੇ ਟੀ ਟੀਮ ਗਠਿਤ ਕਰਨੀ ਹੈ, ਸੈਂਟਰ ਦੇ ਮਿਨਿਸਟਰ ਬੈਠਣਗੇ, ਠੀਕ ਹੈ ਜੀ।
ਜੀ। ਹੂੰ।
ਜੇ ਤੁਹਾਨੂੰ ਲੱਗਦਾ ਕਿ ਬਿੱਟੂ ਬਿੱਟੂ ਕਹਿੰਦਾ ਕਿ ਜੇ ਮੈਂ ਕਰਵਾ ਸਕਦਾ, ਅਤੇ ਉੱਥੇ ਜਾ ਕੇ ਬਹਿ ਜੇ ਨਾ ਡੱਲੇਵਾਲ ਕੋਲ ਵੀ ਮੈਂ ਆ ਗਿਆ, ਮੈਂ ਬੈਠਾ, ਮੈਂ ਦਿੰਦਾ Modi ਟੀਮ ਨੂੰ ਦੋ ਦਿਨ ਦਾ ਟਾਈਮ ਕਿ ਆ ਜਾਓ, ਨਹੀਂ ਤਾਂ ਪੂਰੀ ਲੀਡਰਸ਼ਿਪ ਭਾਜਪਾ ਦੀ ਜਿਹੜੀ Punjab ਇਕਾਈ ਹੈ, ਅਸੀਂ ਤੁਹਾਡੇ ਕੋਲ ਬੈਠ ਰਹੇ ਹਾਂ ਉਰੇ ਆ ਕੇ, ਨਾ ਮਰਨ ਵਰਤ 'ਤੇ ਬੈਠੋ, ਨਾ ਭੁੱਖ ਹੜਤਾਲ 'ਤੇ।
ਜੀ। ਹੂੰ ਜੀ। ਹੂੰ ਜੀ। ਜੀ। ਉਹ Punjab ਭਾਜਪਾ ਦੇ ਕੁਝ ਲੀਡਰ ਤਾਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਮਿਲਣ ਨੂੰ ਕਹਿੰਦੇ ਸੀ ਕਿ ਅਸੀਂ ਕਹਾਂਗੇ ਤੁਸੀਂ ਅਪੀਲ ਕਰੋ ਕਿ ਡੱਲੇਵਾਲ ਸਾਹਿਬ ਮਰਨ ਵਰਤ ਤੋੜਨ।
ਨਹੀਂ, ਉਹ ਅਪੀਲ ਕਰਨ ਵਾਲੇ ਤਾਂ ਕੌਣ ਹੁੰਦੇ ਨੇ? ਜੇ ਉਹਨਾਂ ਨੇ ਅਪੀਲ ਕਰਨੀ ਤਾਂ ਉੱਥੇ ਕਰਨ ਜਿੱਥੇ ਕਰਨੀ ਬਣਦੀ ਹੈ।
ਜੀ ਨਹੀਂ, ਉਹ ਕਹਿੰਦੇ ਜਥੇਦਾਰ ਸਾਹਿਬ ਨੂੰ ਕਹਿੰਦੇ ਸੀ ਕਿ ਤੁਹਾਡੇ ਥਰੂ ਵੀ ਤੁਸੀਂ ਕਹੋ ਡੱਲੇਵਾਲ ਸਾਹਿਬ ਨੂੰ।
ਮੈਂ ਉਹੀ ਗੱਲ ਕਰਦਾ ਕਿ ਡੱਲੇਵਾਲ ਨੂੰ ਕਹਿਣ ਦੀ ਕੀ ਲੋੜ ਆ?
ਜੀ।
ਸੈਂਟਰ ਦੇ ਵਿੱਚ ਤੁਹਾਡੀ ਮਿਨਿਸਟਰੀ ਹੈ, ਤੁਹਾਡੀ ਸਰਕਾਰ ਹੈ, ਤੁਹਾਡਾ ਪ੍ਰਧਾਨ ਮੰਤਰੀ ਹੈ, ਤੁਹਾਡਾ ਖੇਤੀ ਮੰਤਰੀ ਤੁਹਾਡਾ, ਤੁਸੀਂ ਅਪੀਲ ਉਹਨਾਂ ਨੂੰ ਕਰੋ।
ਜੀ।
ਤੁਸੀਂ ਬਜਾਏ ਡੱਲੇਵਾਲ 'ਤੇ ਪ੍ਰੈਸ਼ਰ ਬਣਾਉਣ ਦੀ ਵੀ ਡੱਲੇਵਾਲ ਉੱਠ ਜਾਣ ਜਾਂ ਡੱਲੇਵਾਲ ਮਰਨ ਵਰਤ ਛੱਡ ਦੇਣ, ਬਜਾਏ ਇਹਦੇ ਤੁਸੀਂ ਕਹੋ ਕਿ ਕਿਸਾਨਾਂ ਦੀ ਮੰਗਾਂ ਮੰਨੋ।
ਜੀ। ਜੀ।
ਤੁਸੀਂ ਕਿਹੜਾ ਵੋਟਾਂ ਨਹੀਂ ਲੈਣੀਆਂ ਕਿਸਾਨਾਂ ਤੋਂ?
ਜੀ।
ਇਕੱਲੇ ਕਿਸਾਨਾਂ ਦੀਆਂ ਨਹੀਂ, ਸਭ ਸਭ ਦੀਆਂ ਵੋਟਾਂ ਲੈਣੀਆਂ। ਹਰ ਇੱਕ ਬੰਦਾ ਜੁੜ ਰਿਹਾ ਹੌਲੀ ਹੌਲੀ, ਭਾਵਨਾਤਮਕ ਤੌਰ 'ਤੇ ਜੁੜ ਰਿਹਾ ਡੱਲੇਵਾਲ ਸਾਹਿਬ ਨਾਲ। ਅਤੇ ਸਾਰੇ ਜੇ ਲੋਕਾਂ ਲੋਕਾਂ ਨੂੰ ਲੱਗੂਗਾ ਕਿ ਕੱਲ੍ਹ ਨੂੰ ਹਾਂ ਭਾਈ ਮੰਗ ਮੰਨਦੇ, ਜਾਇਜ਼ ਹੈ, ਮੰਗ ਮੰਨਦੇ, ਜਾਇਜ਼ ਮੰਗ ਮੰਨਦੇ ਹੈ, ਅਤੇ ਤੁਹਾਨੂੰ ਵਫਦ ਮਿਲਣਗੇ ਆ ਕੇ ਲੋਕਾਂ ਦੇ, ਤੁਹਾਡਾ ਤਾਂ ਨਾਮ ਹੀ ਹੋਊਗਾ। ਤੁਸੀਂ ਬਜਾਏ ਉਲਟ ਦਿਸ਼ਾ ਦੇ ਵਿੱਚ ਚੱਲ ਰਹੇ ਹੋ, ਜਿਹੜੀ ਦਿਸ਼ਾ 'ਚ ਜਾਣਾ, ਜਿੱਧਰ ਨੂੰ ਲੋਕ ਜਾਣਾ ਚਾਹੁੰਦੇ ਹੋ, ਤੁਸੀਂ ਉੱਧਰ ਨੂੰ ਨਹੀਂ, ਦੂਜੇ ਪਾਸੇ ਨੂੰ ਜਾਓ, ਡੱਲੇਵਾਲ ਨੂੰ ਹੀ ਠਾਲ ਲਓ।
ਜੀ।
ਜਿਹੜਾ ਮਾੜਾ ਮੋਟਾ ਪ੍ਰੈਸ਼ਰ ਬਣਨਾ ਸ਼ੁਰੂ ਹੋਇਆ ਜਾਂ ਬਣ ਰਿਹਾ ਜਾਂ ਕਿਤੇ ਫਿਕਰ ਸ਼ੁਰੂ ਹੋਇਆ ਕਿਸੇ ਪਾਰਟੀਆਂ ਨੂੰ ਜਾਂ ਕਹਿ ਲਓ ਸਰਕਾਰਾਂ ਨੂੰ, ਤਾਂ ਉਹ ਤੁਸੀਂ ਘਟਾਉਣਾ ਚਾਹੁੰਦੇ ਹੋ।
ਜੀ। ਹੂੰ
ਉਹ ਮਤਲਬ ਐਂ ਕਹਿ ਲਓ ਕਿ BJP ਦੀ ਸਰਦਰਦੀ ਥੋੜ੍ਹੀ ਘਟੇ, ਅਸੀਂ ਉਹ ਦੂਜੇ ਪਾਸੇ ਨੂੰ ਤੁਰੀਏ, ਵੀ ਡੱਲੇਵਾਲ ਸਾਹਿਬ ਨੂੰ ਹਟਾਈਏ ਉੱਥੋਂ ਅਤੇ ਬਾਕੀ ਸੰਘਰਸ਼ ਚੱਲਦਾ ਰਹੇ।
ਜੀ।
ਗੱਲ ਤਾਂ ਮੰਗਾਂ ਬਣਾਉਣ ਦੀ ਆ। ਹੁਣ ਬਿ ਬਿੱਟੂ ਤਾਂ ਹਮੇਸ਼ਾ ਹੀ ਪਹਿਲਾਂ Congress 'ਚ ਰਹੇ ਆ, ਉਦੋਂ ਵੀ ਬੋਲਦੇ ਸੀ, ਉਦੋਂ ਭਾਜਪਾ ਦੇ ਖਿਲਾਫ ਬੋਲਦੇ ਸੀ। ਹੁਣ ਭਾਜਪਾ 'ਚ ਆ ਕੇ ਹੁਣ ਭਾਜਪਾ ਦਾ ਸਾਰਾ ਪੱਖ ਪੂਰਦੇ ਆ। ਕੁਰਸੀ ਮਿਲ ਜਾਂਦੀ ਹੈ ਜਦੋਂ, ਫਿਰ ਲੰਮਾ ਸਮਾਂ ਹੰਢਾਉਣੀ ਹੁੰਦੀ ਹੈ, ਫਿਰ ਉਹੀ ਗੱਲਾਂ, ਉਹੀ ਸਟੇਟਮੈਂਟਸ ਜਿਹੜੀਆਂ ਚਾਹੁੰਦੀ ਹੈ, ਜਿਹੜੇ ਏਜੰਡੇ ਤਹਿਤ ਉਹਨਾਂ ਨੂੰ ਬਿਠਾਇਆ ਗਿਆ ਹੁੰਦਾ ਕੁਰਸੀ 'ਤੇ ਵੀ ਆਹ ਏਜੰਡਾ ਸਾਡਾ, ਇਹਦੇ ਤਹਿਤ ਤੁਸੀਂ ਆਹ ਬਿਆਨ ਦੇਣੇ ਨੇ, ਇੱਦਾਂ ਤੁਸੀਂ Punjab ਨੂੰ ਲੀਡ ਕਰਨਾ, ਇੱਦਾਂ ਤੁਸੀਂ Punjab ਦੇ ਖਿਲਾਫ ਬੋਲਣਾ, Punjab ਦੇ ਮੰਗਾਂ, Punjab ਦੀਆਂ ਮੰਗਾਂ ਨੇ ਜਾਂ Punjab ਸੰਬੰਧੀ ਨੀਤੀਆਂ ਨੇ, ਉਹਨਾਂ ਨੂੰ ਜਾਇਜ਼ ਠਹਿਰਾ ਕੇ ਲੋਕਾਂ ਨੂੰ ਮੂਰਖ ਬਣਾ ਕੇ ਪਿੱਛੇ ਲਾਉਣ ਦੀ ਕੋਸ਼ਿਸ਼ ਕਰੋ ਕਿ ਅਸੀਂ ਤੁਹਾਡੇ ਹਾਂ ਜੀ।
ਜੀ। ਹੂੰ
ਜਦ ਕਿ ਨੁਕਸਾਨ ਸਾਰਾ ਸੈਂਟਰ ਨੇ ਜਿੰਨਾ ਹੁਣ ਤੱਕ ਹੋਇਆ ਸੈਂਟਰ ਦੀਆਂ ਸਰਕਾਰਾਂ ਵੱਲੋਂ ਕੀਤਾ ਗਿਆ Punjab ਦਾ। ਅਤੇ ਸੈਂਟਰ ਦੇ ਵਿੱਚ ਤੁਸੀਂ ਦੇਖ ਲਓ Congress ਜਾਂ ਹੁਣ ਭਾਜਪਾ ਹੈ, ਦੋਨੋਂ ਦੋਨਾਂ ਦੇ ਵਿੱਚ ਇਹ ਪਾਰਟੀ ਦੇ ਵਿੱਚ ਨੁਮਾਇੰਦੇ ਰਹੇ ਹੈ ਬਿੱਟੂ ਹੋਰੀ, ਅਤੇ ਹੁਣ ਜਾਖੜ ਹੋਣੀ ਵੀ ਰਹੇ ਹੈ।
ਜੀ। ਹੂੰ ਜੀ।
ਸੋ ਇਹ ਚੀਜ਼ਾਂ ਜਿਹੜੀਆਂ ਆਪਾਂ ਕਹਿ ਰਹੇ ਹਾਂ ਕਿ ਲੋਕਾਂ ਨੂੰ ਭਰਮਾਉਣ ਵਾਸਤੇ ਤਾਂ ਜਾਇਜ਼ ਹੋ ਸਕਦੀਆਂ ਨੇ, ਪਰ ਜੇ ਕਹੋਗੇ ਕਿ ਤੁਸੀਂ ਫਿਰ ਲੋਕਾਂ ਦੇ ਹੱਕ ਵਿੱਚ ਉਤਰਨ ਵਾਲੇ ਲੀਡਰ ਨੇ, ਇਹ ਨਹੀਂ, ਬਿਲਕੁਲ ਨਹੀਂ ਹੋ ਸਕਦਾ।
ਜੀ।
ਇਹ ਕਦਾਚਿਤ ਨਹੀਂ ਹੋ ਸਕਦਾ। ਮਤਲਬ ਇਹ ਦੋਨੋਂ ਲੀਡਰ, ਦੋਨੋਂ ਕੀ ਜਿੰਨੇ ਵੀ ਤੁਸੀਂ ਇੱਦਾਂ Punjab ਦੇ ਹੱਕਾਂ ਦੇ ਵਿਰੁੱਧ ਬੋਲਦੇ ਨੇ, ਉਹ ਸਿਰਫ ਕੁਰਸੀ ਦੇ ਲਾਲਚੀ ਤਾਂ ਹੋ ਸਕਦੇ ਨੇ, Punjab ਦੇ ਹੱਕ ਦੀ ਗੱਲ ਕਰਨ ਵਾਲੇ ਕਦੇ ਨਹੀਂ ਹੋ ਸਕਦੇ। ਉਹ ਤਾਂ ਚਾਹੁੰਦੇ ਨੇ ਕਿ BJP ਕਹਿ ਦਿਓ ਲੋਕਾਂ ਨੂੰ, BJP ਮੰਨੂਗੀ।
ਜੀ।
ਜੀ।
ਉਦੋਂ ਜਦੋਂ ਕਿਸਾਨੀ ਸੰਘਰਸ਼ ਚੱਲਦਾ ਸੀ, ਉਦੋਂ ਟੀਮਾਂ ਗਠਿਤ ਕਰਕੇ ਅਖਬਾਰਾਂ 'ਚ ਬਿਆਨ ਦਿੰਦੇ ਸੀ BJP ਦੇ ਲੀਡਰ ਸੈਂਟਰ ਦੇ ਕਿ ਅਸੀਂ ਤਾਂ ਮੰਗਾਂ ਮੰਨਣ ਨੂੰ ਤਿਆਰ ਹਾਂ,
ਜੀ ਜੀ ਹੂੰ ਜੀ
ਸਾਨੂੰ ਦੱਸੋ ਕਮੀ ਕਿੱਥੇ ਹੈ, ਅਸੀਂ ਐਂ ਕਰ ਦਾਂਗੇ। ਈਵਨ ਕਿ Punjab ਦੇ ਕਈ ਲੀਡਰ ਉਹ ਵੀ ਉਹ ਵੀ ਸਟੇਜਾਂ 'ਤੇ ਕੁਛ ਹੋਰ ਬੋਲਦੇ ਸੀ, ਦਬਵੀਂ ਬਾਅਦ 'ਚ ਕਹਿੰਦੇ ਸੀ ਹੈ ਤਾਂ ਠੀਕ ਨੇ ਕਾਨੂੰਨ, ਜੇ ਸੁਧਾਰਾਂ ਦੀ ਲੋੜ ਹੈ ਸੁਧਾਰ ਕਰਾ ਲਓ, ਮੁੜ ਜਾਓ ਘਰ ਨੂੰ।
ਜੀ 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 ਜੀ
ਬਥੇਰੇ ਸੀਗੇ, ਲੇਕਿਨ ਉਹ ਧੂੜ 'ਚ ਆਪਾਂ ਕਹਿ ਲਓ ਟੱਟੂ ਜਿਹੜਾ ਭਜਾਉਂਦੇ ਆ ਜਾਂ ਹੱਕਦੇ ਆ, ਉਹ ਉਹ ਹੁੰਦੇ ਨੇ। ਉਹਨਾਂ ਨੇ ਆਪਣਾ ਵਹਿੰਦੀ ਗੰਗਾ 'ਚ ਹੱਥ ਧੋ ਲੈਣਾ ਹੁੰਦਾ, ਲਾਲਚ ਹੁੰਦਾ, ਪਿੱਛੇ ਮਨੋਰਥ ਕੁਛ ਹੁੰਦਾ, ਉਸੇ ਮਨੋਰਥ ਤਹਿਤ ਇੱਦਾਂ ਲੀਡਰ ਚੱਲਦੇ ਨੇ।
ਜੀ ਜੀ ਬਿਲਕੁਲ। ਸੋ ਪਰਮਿੰਦਰ ਜੀ, ਅਗਲੀ ਖਬਰ ਹੈਗੀ ਹੈ ਕਿ ਕੰਗਣਾ ਰਣੌਤ ਦੀ ਫਿਲਮ ਐਮਰਜੈਂਸੀ ਰਿਲੀਜ਼ ਹੋਣੀ ਸੀ। ਸ਼ੁਰੂ ਤੋਂ ਹੀ ਉਹ ਵਿਵਾਦਾਂ ਦੇ ਵਿੱਚ ਘਿਰੀ ਰਹੀ ਹੈ ਫਿਲਮ, ਤਮਾਮ ਤਰੀਕੇ ਦੇ ਨਾਲ ਸੈਂਸਰਸ਼ਿਪ ਉਹਦੇ 'ਤੇ ਲੱਗੀ, ਉਹਦੇ 'ਚੋਂ ਸੀਨ ਵੀ ਘੱਟ ਹੋਏ, ਪਰ ਰਿਲੀਜ਼ ਹੋਣੀ ਸੀ। ਆਪਾਂ ਨੇ ਕੱਲ੍ਹ ਵੀ ਖਬਰ ਕੀਤੀ ਸੀ ਇਹ, ਅਤੇ ਅੱਜ Punjab ਦੇ ਵਿੱਚ ਵੀ ਲੱਗਣੀ ਸੀ ਸਿਨੇਮਾ ਘਰਾਂ ਦੇ ਵਿੱਚ। ਸਿੱਖ ਜਥੇਬੰਦੀਆਂ ਅਤੇ ਕਿਸਾਨ ਜਥੇਬੰਦੀਆਂ ਵਿਰੋਧ ਕਰ ਰਹੀਆਂ ਨੇ ਕਿ ਕੰਗਣਾ ਰਣੌਤ ਜਿਹੜੇ ਲਗਾਤਾਰ Punjab, ਪੰਜਾਬੀਆਂ, ਕਿਸਾਨਾਂ ਦੇ ਖਿਲਾਫ ਬੋਲਦੇ ਰਹੇ ਨੇ, ਸਿੱਖਾਂ ਦੇ ਖਿਲਾਫ ਬੋਲਦੇ ਰਹੇ ਨੇ, ਅਸੀਂ ਉਹਨਾਂ ਦੀ ਫਿਲਮ ਲੱਗਣ ਨਹੀਂ ਦੇਣੀ ਸਿਨੇਮਾ ਘਰਾਂ ਦੇ ਵਿੱਚ। ਜਿੱਥੇ ਜਿੱਥੇ ਵੀ ਲੱਗਣੀ ਸੀ ਉੱਥੇ ਉੱਥੇ ਸਿੱਖ ਜਥੇਬੰਦੀਆਂ ਅਤੇ ਕਿਸਾਨ ਜਥੇਬੰਦੀਆਂ ਸਿਨੇਮਾ ਘਰਾਂ ਦੇ ਬਾਹਰ ਜਾ ਕੇ ਖੜ੍ਹ ਗਈਆਂ ਕਿ ਤੁਸੀਂ ਇੱਥੇ ਫਿਲਮ ਇਹ ਲਾਉਣੀ ਨਹੀਂ ਹੈ।
ਦੇਖੋ, ਆਪਾਂ ਸਿੱਧੀ ਗੱਲ ਤਾਂ ਇਹ ਹੈਗੀ ਹੈ ਕਿ ਜਿਹੜਾ ਸਿੱਖ ਆਪਾਂ ਇੱਕ ਧਰਮ ਕਹਿ ਲਓ, ਜਾਂ Punjab ਦੇ ਵਿੱਚ ਸਿੱਖ ਬਹੁਤਾਤ ਦੇ ਵਿੱਚ ਨੇ, ਜਾਂ ਇੱਥੋਂ ਕੋਈ ਮੂਵਮੈਂਟਸ ਉੱਠਦੀਆਂ ਨੇ, ਜਾਂ ਇੱਥੇ ਇਹਨਾਂ ਨੂੰ ਕਿਹਾ ਜਾਂਦਾ ਬਾਗੀ ਨੇ, ਇਹ ਜਿਹੜੀਆਂ Punjab ਦੇ ਹੱਕ ਦੇ ਵਿੱਚ ਨੀਤੀਆਂ ਨਹੀਂ ਹੁੰਦੀਆਂ ਉਹਦਾ ਖੁੱਲ੍ਹ ਕੇ ਵਿਰੋਧ ਕਰਦੇ ਨੇ, ਠੀਕ ਹੈ।
ਜੀ
ਉਹਦੇ ਕਰਕੇ Punjab ਵੱਲ ਨੂੰ ਹਮੇਸ਼ਾ ਹੀ ਕੈੜੀ ਨਜ਼ਰ ਜਿਹੜੀ ਰੱਖ ਰੱਖੀ ਜਾਂਦੀ ਹੈ, ਉਹ ਵੱਖ ਵੱਖਰਾ ਸਮਝਿਆ ਜਾਂਦਾ, Punjab ਨਾਲ ਮਤਰੇਏ ਵਾਲਾ ਸਲੂਕ ਕੀਤਾ ਜਾਂਦਾ। ਔਰ ਐਸੇ ਜਿਹੜੀਆਂ ਪਰਸਨੈਲਿਟੀਜ਼ ਕਹਿ ਲਓ ਜਾਂ ਐਸੇ ਲੋਕ ਨੇ ਜਿਹੜੇ, ਜਾਂ ਐਸੇ ਐਸੀਆਂ ਏਜੰਸੀਆਂ ਜਥੇਬੰਦੀਆਂ ਨੇ ਆਪਣੇ ਤੌਰ 'ਤੇ ਕੰਮ ਕਰ ਰਹੀਆਂ ਨੇ ਜਿਹੜੀਆਂ ਵੀ Punjab ਦੇ ਖਿਲਾਫ ਬੋਲਣ ਵਾਲੀਆਂ ਨੇ, ਉਹਨਾਂ ਨੂੰ ਅੱਗੇ ਕਰਨਾ ਸਰਕਾਰਾਂ ਦੇ ਜਾਂ ਪ ਰਾਜਨੀਤਿਕ ਪਾਰਟੀਆਂ ਜਿਹੜੀਆਂ ਸੈਂਟਰ ਦੀਆਂ ਨੇ, ਉਹ ਉਹ ਉਹਨਾਂ ਦਾ ਇੱਕ ਕਹਿ ਲਓ ਕਿ ਏਜੰਡਾ ਬਣ ਚੁੱਕਿਆ।
ਜੀ ਜੀ ਜੀ
ਕੰਗਣਾ ਰਣੌਤ ਨੇ ਦੇਖਿਆ ਇਹ ਏਜੰਡਾ ਭਾਂਪਿਆ, ਉਹਨੂੰ ਪਤਾ ਸੀ ਇਹਦਾ ਵਿਰੋਧ ਕਰੋ BJP ਦੇ ਵਿੱਚ ਸੀਟ ਮਿਲ ਸਕਦੀ ਹੈ, ਮਿਲ ਗਈ।
ਜੀ ਹੂੰ ਜੀ
ਉਹਨੇ ਐਮਰਜੈਂਸੀ ਫਿਲਮ ਬਣਾ ਤੀ, ਉਹਨੇ ਲੋ ਫੇਰ ਉਹੀ ਸਿੱਖਾਂ ਨੂੰ ਭੰਡਣਾ ਸ਼ੁਰੂ ਕਰਤਾ, ਸਿੱਖਾਂ ਦੇ ਜਿਹੜੇ ਜ਼ਖਮ ਨੇ ਉਹਨਾਂ ਦੇ ਫੇਰ ਲੂਣ ਭੁੱਕਣ ਦਾ ਕੰਮ ਕਰਨਾ ਸ਼ੁਰੂ ਕਰਤਾ।
ਹੂੰ ਜੀ ਜੀ
ਉਹ ਬਸ ਸਿੰਪਲ ਹੁੰਦਾ ਕਿ ਮੈਨੂੰ ਮੇਰਾ ਜਿਹੜਾ ਹੈਗਾ ਮੋਟਿਵ ਉਹ ਹੈਗਾ ਪੈਸਾ ਕਮਾਉਣਾ, ਕਿਤੇ ਜਾ ਕੇ ਪਦਵੀ ਲੈ ਲੈਣੀ, ਮਾੜੀ ਮੋਟਾ ਅਹੁਦਾ ਲੈ ਲੈਣਾ, ਚਲੋ ਜੀ ਬਾਕੀ ਦੇਖੀ ਜਾਊ।
ਜੀ ਹੂੰ
ਉਹ ਅੱਗ ਲਾਉਣ ਦਾ ਕੰਮ ਕਰਦੇ ਹੀ ਕਰਦੇ ਨੇ।
ਜੀ
ਇਕੱਲੇ ਇਹ ਨਹੀਂ ਗੇ, ਸਭ ਨੇ ਕਰਿਆ, ਕਿਹੜੀ ਪਾਰਟੀ ਨੇ ਨਹੀਂ ਕਰਿਆ। ਔਰ ਦੇਖੋ ਜਿਨ੍ਹਾਂ ਨੇ ਕੀਤਾ ਉਹ ਕਿੱਥੇ ਬੈਠੇ ਨੇ ਅੱਜ, ਸਰਕਾਰਾਂ ਦੇ ਵਿੱਚ ਬੈਠੇ ਨੇ, ਉੱਚੇ ਅਹੁਦਿਆਂ 'ਤੇ ਬੈਠੇ ਨੇ।
ਜੀ
ਬਸ ਸਿੱਖਾਂ ਦੇ ਖਿਲਾਫ ਬੋਲੋ ਤੁਸੀਂ, ਬਿੱਟੇ ਵਰਗੇ ਬੈਠੇ ਨੇ, ਕਿੰਨੇ ਹੀ ਲੋਕ ਬੈਠੇ ਨੇ ਜਿਨ੍ਹਾਂ ਨੇ ਬਸ ਨਾ ਉਹਨਾਂ ਨੇ ਪਿਛੋਕੜ ਦੇਖਣਾ ਕੋਈ।
ਜੀ।
ਜੇ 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 ਇਕੱਲਾ ਆਪਾਂ ਕਹਿ ਦਈਏ ਕਿ ਵੀ ਬਈ ਇੱਥੇ ਨਸਲਕੁਸ਼ੀ ਹੋਈ ਹੈ, ਤੁਸੀਂ ਮਾੜਾ ਮੋਟਾ ਘੋਖ ਤਾਂ ਕਰੋ। ਠੀਕ ਹੈ, ਆਪਾਂ ਇਹ ਨਹੀਂ ਕਹਿੰਦੇ ਕਿ ਕਿਸੇ ਦੀ ਗਲਤੀ ਨਹੀਂ ਹੈਗੀ, ਕਿਸੇ ਦੀ ਹੋ ਸਕਦੀ ਹੈ, ਪਰ ਉਹਦੇ ਨਾਲ ਸਾਰਿਆਂ ਨੂੰ ਹੀ ਤੁਸੀਂ ਬਦਨਾਮ ਕਰੀ ਜਾਣਾ, ਸਾਰਿਆਂ ਨੂੰ ਭੰਡੀ ਜਾਣਾ, ਸਾਰਿਆਂ ਨੂੰ ਇੱਕੋ ਤੱਕੜੀ 'ਚ ਤੋਲੀ ਜਾਣਾ, ਇਹ ਤੁਸੀਂ ਕਿੱਥੋਂ ਦਾ ਉਹ ਮੰਨ ਲੈਂਦੇ ਹੋ ਵੀ ਹਾਂ ਇਹ ਜਾਇਜ਼ ਹੈਗਾ?
ਜੀ। ਜੀ।
ਉਹ ਵਿੱਚ ਬਥੇਰਾ ਕੁਛ ਹੁੰਦਾ, ਕੋਈ ਸੰਗਠਨ ਕੰਮ ਕਰਦਾ, ਉਹਦੇ ਵਿੱਚ ਬਥੇਰੇ ਬੰਦੇ ਐਸੇ ਰਲ ਜਾਂਦੇ ਨੇ ਜਾਂ ਘੁਸਪੈਠ ਕਰਾ ਦਿੱਤੇ ਜਾਂਦੇ ਨੇ ਜਿਹੜੇ ਬਦਨਾਮ ਕਰਨ ਵਾਸਤੇ ਹੀ ਹੁੰਦੇ ਨੇ, ਬੰਦੇ ਸਰਕਾਰੀ ਹੁੰਦੇ ਨੇ।
ਹੂੰ। ਜੀ।
ਉਹ ਉਹ ਚੀਜ਼ਾਂ ਹੁੰਦੀਆਂ ਨੇ, ਉਹਨਾਂ ਚੀਜ਼ਾਂ ਵੱਲ ਕੋਈ ਜਾਂਦਾ ਨਹੀਂ ਛੇਤੀ ਇੱਥੇ, ਕਿਉਂਕਿ ਉੱਥੇ ਪੱਖ ਫਿਰ Punjab ਦਾ ਪੂਰਿਆ ਜਾਂਦਾ ਆਰਾਮ ਨਾਲ, ਬਿਨਾਂ ਕੁਛ ਬਿਨਾਂ ਕੁਛ ਗੱਲ ਕੀਤੇ।
ਜੀ।
ਇੱਥੇ ਇਹ ਨਹੀਂ, ਇੱਥੋਂ ਦੀਆਂ ਪਾਰਟੀਆਂ ਜਿਹੜੀਆਂ, ਚਾਹੇ Shiromani Akali Dal ਬਾਦਲ ਹੀ ਸੀ, ਉਹਨਾਂ ਨੇ ਉਹ ਹੁਣ ਮਾਘੀ ਦੇ ਮੇਲੇ 'ਤੇ ਤੁਸੀਂ ਦੇਖੋ ਕਿ ਉਹਨਾਂ ਨੇ ਵੀ ਬੋਲਿਆ ਹੀ ਹੈ, ਈਵਨ ਕਿ ਲੋਕਾਂ ਨੂੰ ਇਹ ਦੋਸ਼ੀ ਠਹਿਰਾਤਾ, ਜਦ ਕਿ ਲੋਕ ਹਮੇਸ਼ਾ Akali-Dal ਦੇ ਹੱਕ 'ਚ ਭੁਗਤੇ ਚੁਰਾਸੀ ਤੋਂ ਬਾਅਦ ਲਗਾਤਾਰ ਚੋਣਾਂ ਦੇ ਵਿੱਚ ਇੱਕ ਤਰਫਾ ਵੋਟਾਂ ਪਾ ਪਾ ਕੇ ਜਿਤਾਈਆਂ ਨੇ, ਛਿਆਨਵੇਂ ਸਤਾਨਵੇਂ ਤੱਕ ਦੇ ਦੇਖ ਲਓ ਤੁਸੀਂ, ਹੈ ਨਾ।
ਜੀ। ਹੂੰ। ਜੀ। ਹੂੰ। ਜੀ। ਜੀ।
ਅਤੇ ਉਹ ਉਹ ਬਾਦਲ ਸਾਹਿਬ ਕਹਿੰਦੇ ਕਹਿੰਦੇ ਸੁਖਬੀਰ ਸਿੰਘ ਬਾਦਲ ਤੁਸੀਂ ਪੈਂਤੀ ਸੀਟਾਂ ਜਿਤਾਤੀਆਂ ਕਹਿੰਦੇ ਅੰਮ੍ਰਿਤਸਰ ਦੇ ਵਿੱਚ, ਉਹ ਉਹਨਾਂ ਦਾ ਵੇਰਵਾ ਦਿੰਦੇ ਆ।
ਜੀ।
ਜਾਣੀ ਕਿ ਕਹਿਣ ਦਾ ਭਾਵ ਇਹ ਹੈ ਕਿ ਜਿਹੜਾ ਪੱਖ ਦੇ ਵਿੱਚ
ਵੀ ਚੁਰਾਸੀ ਉਹ ਪੈਂਤੀ ਸੀਟਾਂ ਉਹ ਵੀ ਚੁਰਾਸੀ ਤੋਂ ਬਾਅਦ
ਅੰਮ ਅੰਮ੍ਰਿਤਸਰ ਦੇ ਵਿੱਚ ਜਦੋਂ ਅੰਮ੍ਰਿ ਆਹ ਕਾਂਡ ਹੋਇਆ ਚੁਰਾਸੀ ਤੋਂ ਬਾਅਦ ਪੈਂਤੀ ਸੀਟਾਂ Congress ਨੂੰ ਆ ਗਈਆਂ ਸੀਗੀਆਂ ਉਦੋਂ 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 ਹਾਂ।
ਜੀ। ਜੀ। ਸਰ ਵਿਧਾਨ ਸਭਾ ਸਰਕਾਰ 'ਚ। ਜੀ।
ਅਤੇ ਜਦੋਂ ਜਿਹੜੇ ਜਿਹੜੇ ਇੱਕ ਤਰਫਾ ਤੁਹਾਨੂੰ ਵੋਟਾਂ ਪਈਆਂ, ਇੱਕ ਤਰਫਾ ਤੁਹਾਡੀ ਸਰਕਾਰ ਬਣੀ, ਉਹ ਨਹੀਂ ਯਾਦ ਉਦੋਂ ਤੁਸੀਂ ਕੀ ਕੀਤਾ?
ਜੀ।
ਉਹ ਗੱਲਾਂ ਗੱਲ ਤਾਂ ਉਹੀ ਹੈ, Punjab ਦੇ ਵਿੱਚ ਜੇ ਸਰਕਾਰ Congress ਆਈ ਆ ਤਾਂ ਉਹ Akali-Dal ਦੇ ਕਹਿ ਲਓ ਕਿ ਨੀਤੀਆਂ ਦੇ ਖਿਲਾਫ ਕਰਕੇ ਆਈ ਹੈ।
ਜੀ।
ਅਕਾ- Akali-Dal ਨੇ ਆਪਣਾ ਫਰਜ਼ ਨਹੀਂ ਪਛਾਣਿਆ, ਬਾਦਲ ਨੇ, Akali-Dal ਬਾਦਲ ਨੇ, ਤਾਂ Congress ਆਈ।
ਜੀ। ਜੀ।
ਔਰ Congress ਛੱਡੋ, BJP ਨੂੰ ਲੈ ਕੇ ਆਉਣ ਵਾਲੇ Akali-Dal ਬਾਦਲ ਹੋਏ।
ਜੀ। ਜੀ।
ਜਾਣੀ ਕਿ ਜਿਹੜਾ ਸੈਂਟਰ ਦੇ ਹੱਕ 'ਚ ਭੁਗਤਦਾ ਹੈ ਨਾ, ਉਹਨਾਂ ਬੰਦਿਆਂ ਨੂੰ ਇਹ ਲੋਕ BJP ਵਾਲੇ ਕਹਿ ਲਓ ਜਾਂ Congress ਵੀ ਕਹਿ ਲਓ, ਉਹ ਉੱਪਰ ਚੱਕਦੀ ਹੈ।
ਜੀ।
ਉਹ ਚੱਕਦੇ ਨੇ ਕਿ ਸਿੱਖਾਂ ਦੇ ਖਿਲਾਫ, ਸਿੱਖਾਂ ਨੂੰ। ਹੁਣ ਡੇਰਾਵਾਦ ਕੀ ਹੈ?
ਜੀ।
ਸਿੱਖੀ ਦੇ ਖਿਲਾਫ ਨੇ ਸਾਰੇ, ਸਿੱਖੀ ਦੇ ਖਿਲਾਫ ਬਿਆਨ, ਸਿੱਖੀ ਦੇ ਖਿਲਾਫ ਲੋਕਾਂ ਨੂੰ।
ਜੀ।
ਹੁਣ ਈਸਾਈ ਆ ਗਏ ਅੱਗੇ, ਈਸਾਈ ਭੇਜ ਤੇ।
ਜੀ। ਜੀ।
ਕਿਤੇ ਹੋਰ ਸਟੇਟ ਦੇ ਵਿੱਚ ਦੇਖਿਆ ਇੱਦਾਂ ਦਾ ਕੁਛ ਹੁੰਦਾ ਵੀ ਹਾਂ ਇੰਨਾ ਕੁਛ ਹੋ ਰਿਹਾ ਜੀ?
ਜੀ।
ਉਹਨਾਂ ਨੇ ਡੇਰੇ ਵੀ ਅਲੱਗ-ਅਲੱਗ ਖੋਲ੍ਹਤੇ ਹਰੇਕ ਡੇਰੇ ਨੂੰ। ਅੱਛਾ, ਜਿੱਥੇ ਜਿਹੜੇ ਵੱਡੇ ਡੇਰੇ ਨੇ ਜਿਨ੍ਹਾਂ ਦੇ ਵਿੱਚੋਂ ਸਿੱਖੀ ਦੇ ਖਿਲਾਫ, ਸਿੱਖਾਂ ਦੇ ਖਿਲਾਫ ਪ੍ਰਚਾਰ ਹੁੰਦਾ ਜਾਂ ਸਿੱਖੀ ਨਾਲੋਂ ਤੋੜਿਆ ਜਾਂਦਾ ਲੋਕਾਂ ਨੂੰ, ਉੱਥੇ ਸੈਂਟਰ ਦੇ ਮਿਨਿਸਟਰ, ਪ੍ਰਧਾਨ ਮੰਤਰੀ, ਗ੍ਰਹਿ ਮੰਤਰੀ ਤੱਕ ਵੀ ਵਿਜ਼ਿਟ ਕਰਦੇ ਨੇ।
ਜੀ।
ਉਹ ਉਹਨਾਂ ਡੇਰੇ 'ਚ ਕੀ ਹੈ ਕਿ ਕੌਣ ਉਹਨਾਂ ਨੂੰ ਉਹਨਾਂ ਦੇ ਜਾਇਦਾਦਾਂ ਦੇਖ ਲਓ ਉਹਨਾਂ ਦੀਆਂ, ਕਿੱਥੋਂ ਉਹਨਾਂ ਦੀਆਂ ਪੈ ਪੈਸਾ ਬਣ ਰਿਹਾ, ਕਿਸੇ ਕਿੱਡੇ ਕਿੱਡੇ ਕੇਸ ਚੱਲ ਰਹੇ ਨੇ, ਕੋਈ ਪਤਾ ਨਹੀਂ ਕਿਸੇ ਨੂੰ, ਸਭ ਆਰਾਮ ਨਾਲ ਫਿਰਦੇ ਨੇ, ਠੀਕ ਹੈ।
ਜੀ।
ਸੋ ਇਹ ਕੰਗਨਾ ਰਣੌਤ ਵਰਗੇ ਲੋਕ ਉਹਨਾਂ ਉਹਨਾਂ ਲੋਕਾਂ ਦਾ ਇੱਕ ਹਿੱਸਾ ਆ, ਉਹਨਾਂ ਭੀੜ ਦਾ ਇੱਕ ਹਿੱਸਾ ਹੈ ਵੀ ਕੰਗਨਾ ਰਣੌਤ ਆ। ਇਹ ਫਿਲਮ ਬਣਾ ਕੇ ਮਾਹੌਲ ਖਰਾਬ ਕਰਨ ਵਾਲੇ ਪਾਸੇ ਤੁਰੇ ਹੋਏ ਆ। ਮੈਂ ਪ ਪਹਿਲਾਂ ਵੀ ਕੱਲ੍ਹ ਵੀ ਕਿਹਾ ਸੀਗਾ, ਅਗਰ ਕੋਈ ਅਣਸੁਖਾਵੀਂ ਘਟਨਾ ਵਾਪਰਦੀ ਹੈ ਤਾਂ ਸਿੱਖ ਜਥੇਬੰਦੀਆਂ ਜਾਂ ਜਿਹੜੇ ਇੱਥੇ ਨੁਮਾਇੰਦੇ ਬੈਠੇ ਨੇ ਜਾਂ ਪਾਰਟੀਆਂ ਦੇ ਲੀਡਰ ਨੇ ਜਿਹੜੇ ਬਿਆਨ ਤਾਂ ਦੇ ਰਹੇ ਨੇ ਕਿ ਹੋਣੀ ਨਹੀਂ ਚਾਹੀਦੀ ਰਿਲੀਜ਼, ਉਹਨਾਂ ਨੂੰ ਚਾਹੀਦਾ ਸਿੱਧੇ ਤੌਰ 'ਤੇ ਕੋਰਟ ਵਿੱਚ ਜਾ ਕੇ ਕਹਿਣ ਕਿ ਜੇ ਕੋਈ ਅਣਸੁਖਾਵੀਂ ਘਟਨਾ ਵਾਪਰਦੀ ਹੈ ਤਾਂ ਸਿੱਧੇ ਤੋਂ ਸਿੱਧੇ ਤੌਰ 'ਤੇ ਕਤਲ ਦਾ ਪਰਚਾ ਦਰਜ ਹੋਵੇ ਕੰਗਨਾ ਰਣੌਤ 'ਤੇ, ਅਤੇ ਪਤਾ ਲੱਗੇ ਇਹਨਾਂ ਨੂੰ ਲੋਕ ਕਿੱਦਾਂ ਫਿਲਮਾਂ ਬਣਾਉਂਦੇ ਨੇ, ਇਸ ਤਰ੍ਹਾਂ ਅੱਗੇ ਨੂੰ ਰੋਕ ਵੀ ਲੱਗ ਸਕੇ।
ਜੀ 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 ਹੂੰ ਜੀ ਬਿਲਕੁਲ ਬਿਲਕੁਲ। ਸੋ ਕੰਟਰੋਵਰਸੀ ਕ੍ਰੀਏਟ ਕਰਕੇ ਲੋਕਾਂ ਦੇ ਵਿੱਚ ਹਾਈਪ ਮਿਲਦੀ ਹੈ। ਇੱਦਾਂ ਦੇ ਕਿੰਨੇ ਕੇਸ ਨੇ ਜਿਹੜੇ ਬਾਲੀਵੁੱਡ ਦੇ ਨਾਲ ਜੁੜੇ ਹੋਏ ਨੇ। ਬਾਕੀ ਸੋ ਦੋਸਤੋ, ਦੇਖਣ ਵਾਲਾ ਹੋਊਗਾ ਕਿ ਕਿਸਾਨੀ ਜਿਹੜੀਆਂ ਮੰਗਾਂ ਨੇ, ਕਿਸਾਨੀ ਮੰਗਾਂ ਦੇ ਉੱਪਰ ਸਰਕਾਰ ਨਾਲ ਕੋਈ ਸਹਿਮਤੀ ਬਣਦੀ ਹੈ। ਜੇਕਰ ਸਹਿਮਤੀ ਨਹੀਂ ਬਣਦੀ, ਕਿਸਾਨ ਸੜਕਾਂ 'ਤੇ ਬੈਠੇ ਨੇ, ਤਾਂ ਆਖਰ ਕਿੰਨਾ ਟਾਈਮ ਕਿਸਾਨ ਬੈਠੇ ਰਹਿਣਗੇ? ਹਾਲਾਂਕਿ ਜਿਵੇਂ ਜੋਗਿੰਦਰ ਸਿੰਘ ਉਗਰਾਹਾਂ ਹੋਰੀ ਤਾਂ ਕਹਿੰਦੇ ਸੀ ਕਿ ਜਦੋਂ ਸਾਡੇ ਨਾਲ ਰਾਬਤਾ ਹੋਇਆ ਕਿਸਾਨ ਜਥੇਬੰਦੀਆਂ ਦਾ, ਅਸੀਂ ਉਹਨਾਂ ਨੂੰ ਪੁੱਛਿਆ ਕਿ ਜੇ ਅਸੀਂ ਤੁਹਾਡੇ ਨਾਲ ਆ ਕੇ ਲੜਦੇ ਹਾਂ ਤੇ ਤੁਹਾਡਾ ਕੀ ਪਲਾਨ ਹੈਗਾ ਕਿ ਜੇ ਸਰਕਾਰ ਨਹੀਂ ਮੰਨਦੀ ਤਾਂ ਕਿੰਨਾ ਚਿਰ ਬੈਠੇ ਰਵਾਂਗੇ? ਤਾਂ ਜਥੇਬੰਦੀਆਂ ਨੇ ਕਿਹਾ ਸੀ, ਜਿਹੜਾ ਕੇ ਐਮ ਐਮ ਬਣਿਆ ਹੋਇਆ ਕਿਸਾਨ ਮਜ਼ਦੂਰ ਮੋਰਚਾ, ਉਹਦੇ ਚੋਂ ਸਤਨਾਮ ਸਿੰਘ ਪੰਨੂ, ਉਹ ਕਹਿੰਦੇ ਸੀ ਕਿ ਜੇ ਸਾਨੂੰ ਪੱਚੀ ਸਾਲ ਬੈਠਣਾ ਪਿਆ ਤਾਂ ਅਸੀਂ ਤਾਂ ਪੱਚੀ ਸਾਲ ਹੀ ਬੈਠਾਂਗੇ। ਹੁਣ ਕੀ ਕਿਸਾਨ ਪੱਚੀ ਸਾਲ ਬੈਠਣਗੇ ਸੜਕਾਂ ਦੇ ਉੱਪਰ ਜਾਂ ਫਿਰ ਸਰਕਾਰ ਕੋਈ ਗੱਲਬਾਤ ਦਾ ਰਾਹ ਸਰਕਾਰ ਨਾਲ ਨਿਕਲੂਗਾ? ਸੋ ਪਰਮਿੰਦਰ ਜੀ, ਬਹੁਤ ਬਹੁਤ ਸ਼ੁਕਰੀਆ, ਤੁਸੀਂ ਜਾਣਕਾਰੀ ਸਾਂਝੀ ਕੀਤੀ, ਨਾਲ ਜੁੜੇ, ਧੰਨਵਾਦ।
ਸ਼ੁਕਰੀਆ ਗੁਰਜਿੰਦਰ ਜੀ।
ਦੋਸਤੋ, ਇਹਨਾਂ ਖਬਰਾਂ ਦੇ ਬਾਬਤ ਤੁਹਾਡੀ ਕੀ ਰਾਏ ਹੈ? ਤੁਸੀਂ ਆਪਣੀ ਫੀਡਬੈਕ ਸਾਨੂੰ ਹਰ ਵਾਰ ਦੇ ਨਾਲ ਕਮੈਂਟ ਬਾਕਸ ਦੇ ਵਿੱਚ ਭੇਜ ਸਕਦੇ ਹੋ। ਤੁਸੀਂ ਦੇਖਦੇ ਰਹੋ ਤੁਹਾਡਾ ਆਪਣਾ ਚੈਨਲ Lok Ran Punjabi. ਧੰਨਵਾਦ।